ਕੋਈ ਕਿਸੇ ਤਰ੍ਹਾਂ ਦਾ ਜਿਹੜਾ ਉਹ ਨੁਕਸਾਨ ਨਾ ਹੋ ਜਾਵੇ। ਸੋ ਕਿਸੇ ਦੀ ਮਾਇਆ ਜਿਹੜੀ ਉਹ ਬਟੂਆ ਜਿਹੜਾ ਉਹ ਡਿੱਗ ਪਿਆ, ਉਹਨਾਂ ਨੂੰ ਬੇਨਤੀ ਹੈ ਕਿ ਜਿਸ ਗੁਰਮੁਖ ਪਿਆਰੇ ਨੂੰ ਮਿਲੇ ਉਹ ਸਟੇਜ ਤੇ ਪਹੁੰਚਾਉਣ ਦੀ ਕਿਰਪਾਲਤਾ ਕਰੇ। ਦੀਵਾਨ ਦੀ ਆਰੰਭਤਾ ਹੋ ਰਹੀ ਹੈ। ਕੁਝ ਸਮੇਂ ਤੱਕ ਮਹਾਂਪੁਰਖ ਸੰਤ ਬਾਬਾ ਗੁਰਬਚਨ ਸਿੰਘ ਜੀ ਸੁਰ ਸਿੰਘ ਵਾਲੇ ਉਹ ਪਹੁੰਚ ਗਏ ਹਨ ਗੁਰਦੁਆਰਾ ਸਾਹਿਬ ਵਿਖੇ, ਦੀਵਾਨ ਦੇ ਵਿੱਚ ਆਉਣਗੇ। ਸੋ ਹੋਰ ਵੀ ਜਿਤਨੇ ਸੰਤ ਮਹਾਂਪੁਰਖ, ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਵਾਲੇ ਮਹਾਂਪੁਰਖ, ਬਾਬਾ ਬੰਤਾ ਸਿੰਘ ਜੀ ਮੁੰਡੇ ਪਿੰਡ ਵਾਲੇ ਸੰਪਰਦਾਇ ਬਾਬਾ ਬਿਧੀ ਚੰਦ ਸਾਹਿਬ ਜੀ, ਤੇ ਇਸੇ ਪ੍ਰਕਾਰ ਦੇ ਨਾਲ ਬੜੇ ਉੱਚ ਪੱਧਰ ਦੇ ਵਿਦਵਾਨ ਜਨ ਉਹਨਾਂ ਨੂੰ ਬੁਲਾਇਆ ਹੋਇਆ। ਸਤਿਗੁਰਾਂ ਦੀ ਪਾਵਨ ਹਾਜ਼ਰੀ ਦੀਵਾਨ ਜਿਹੜਾ ਉਹ ਆਰੰਭ ਹੋ ਰਿਹਾ ਹੈ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਸਾਡੇ ਸਤਿਕਾਰਯੋਗ ਰਾਗੀ ਭਾਈ ਜਤਿੰਦਰ ਸਿੰਘ ਜੀ ਜੋ ਕਿ ਆਸਟ੍ਰੇਲੀਆ ਦੇ ਵਿੱਚ ਹਨ, ਉਹਨਾਂ ਵੱਲੋਂ ਹਾਜ਼ਰੀ ਜਿਹੜੀ ਉਹ ਗੁਰਦੁਆਰਾ ਭੱਠ ਸਾਹਿਬ ਵਿਖੇ ਉਹਨਾਂ ਦੀਆਂ ਬੱਚੀਆਂ ਬੀਬੀ ਅੰਮ੍ਰਿਤਪਾਲ ਕੌਰ, ਬੀਬੀ ਸਿਮਰਤਪਾਲ ਕੌਰ ਉਹ ਹਾਜ਼ਰੀ ਭਰਦੇ ਹਨ। ਉਹ ਆਪ ਨੂੰ ਕੁਝ ਸਮਾਂ gurbani kirtan ਦੇ ਨਾਲ ਨਿਹਾਲ ਕਰਨਗੇ। ਉਪਰੰਤ ਸਾਡੇ ਸਤਿਕਾਰਯੋਗ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਜੀ ਉਹ ਆਪ ਨੂੰ gurbani kirtan ਦੁਆਰਾ ਨਿਹਾਲ ਕਰਨਗੇ। ਗਿਆਨੀ ਸੰਤੋਖ ਸਿੰਘ ਜੀ ਹਜੂਰੀ ਕਥਾਵਾਚਕ ਸੰਪਰਦਾਇ ਬਾਬਾ ਬਿਧੀ ਚੰਦ ਸਾਹਿਬ ਜੀ ਉਹ ਵੀ ਪਹੁੰਚਣ ਵਾਲੇ ਹਨ। ਰਾਤ ਵੀ ਉਹਨਾਂ ਨੇ ਹਾਜ਼ਰੀ ਭਰੀ ਸੀ। ਸੰਗਤ ਨੂੰ ਬੇਨਤੀ ਹੈ ਕਿ ਜਲ ਪਾਣੀ ਛਕ ਕੇ ਦੀਵਾਨ ਦੀ ਸ਼ੋਭਾ ਵਧਾਈਏ ਤੇ ਜਿਹੜੀ ਬੇਨਤੀ ਮੈਂ ਪਹਿਲੋਂ ਕਰ ਦਿੱਤੀ ਆ ਉਹ ਫਿਰ ਬਾਅਦ ਦੇ ਵਿੱਚ ਰਸ ਦੇ ਵਿੱਚ ਫਰਕ ਪੈ ਜਾਂਦਾ। ਦੀਵਾਨ ਦੇ ਵਿੱਚ ਘੜੀ ਮੁੜੀ ਕੋਈ ਆਣ ਕੇ ਕਹਿੰਦਾ ਜੀ ਆਹ ਬੋਲ ਦਿਓ, ਆਹ ਬੋਲ ਦਿਓ। ਇਸ ਕਰਕੇ ਸਭ ਨੇ ਆਪਣਾ ਖਿਆਲ ਰੱਖਣਾ, ਆਪਣੇ ਆਸ-ਪਾਸ ਵਾਲਿਆਂ ਦਾ ਵੀ ਸਾਰਾ ਧਿਆਨ ਰੱਖੋ, ਕੋਈ ਐਸਾ ਅਨਸਰ ਕੋਈ ਇਸ ਤਰ੍ਹਾਂ ਦੀ ਕੋਈ ਖਰਾਬੀ ਨਾ ਕਰ ਦੇਵੇ। ਇਸ ਤਰ੍ਹਾਂ ਆਪਣੀ ਜਿਹੜੀ ਉਹ ਮਾਇਆ ਹੈ, ਬੱਚੇ ਹਨ ਜਾਂ ਮੋਬਾਇਲ ਹੈ, ਕੀਮਤੀ ਸਮਾਨ ਜਿਹੜਾ ਉਹ ਸੰਗਤ ਨੂੰ ਬੇਨਤੀ ਹੈ ਕਿ ਆਪਣਾ ਧਿਆਨ ਰੱਖਣ। ਆਓ ਦੀਵਾਨ ਦੀ ਆਰੰਭਤਾ ਹੋ ਰਹੀ ਹੈ, gurbani kirtan ਦੇ ਨਾਲ ਜੁੜਨ ਦੀ ਕਿਰਪਾਲਤਾ ਕਰੀਏ। ਸੋ ਲਾਈਟ ਵਾਲਿਆਂ ਨੂੰ ਬੇਨਤੀ ਹੈ ਕਿ ਉਹ ਸਟੇਜ ਦੇ ਪਾਸ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬੇ ਸੇਵਾ ਦੇ ਸੇਵਾਦਾਰ ਆਏ ਆ,
ਬਾਬਾ ਸੇਵਾ ਸਿੰਘ ਜੀ,
ਸਾਹਿਬ ਵਾਲੇ ਕਾਰ ਸੇਵਾ
ਇੱਕ ਮਿੰਟ
ਜਾਣਾ ਚਲੇ ਆ, ਗਾੜੀ ਜਾਣਾ ਕਿਤੇ
ਵਾਹ।
ਇੱਕ ਮਿੰਟ।
ਛੇਤੀ ਸਾਨੂੰ ਤੋਰ।
ਇੱਕ ਮਿੰਟ, ਆ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਸਰੋਪਾਉ ਸਾਹਿਬ ਲਿਆਉਣ ਦੀ ਕਿਰਪਾਲਤਾ ਕਰਿਓ। ਜਿਹੜੇ ਵੀ ਸੁਣਦੇ ਹੋਣ ਉਹਨਾਂ ਨੂੰ ਬੇਨਤੀ ਹੈ ਕਿ ਲੋਈਆਂ ਸਿਰੋਪਾਉ ਸਟੇਜ ਤੇ ਪਹੁੰਚਾਉਣ ਦੀ ਕਿਰਪਾਲਤਾ ਕਰਨੀ। ਬਾਬਾ ਸੇਵਾ ਸਿੰਘ
ਵਾਹਿਗੁਰੂ
ਕੀ ਨਾਂ ਤੁਹਾਡਾ?
ਵਾਹਿਗੁਰੂ
ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਜਿਨ੍ਹਾਂ ਦੇ ਨਾਲ ਮਹਾਂਪੁਰਖਾਂ ਦਾ ਬੜਾ ਪਿਆਰ ਹੈ, ਉਹਨਾਂ ਵੱਲੋਂ ਸੇਵਾਦਾਰ ਹਾਜ਼ਰੀ ਭਰ ਰਹੇ ਹਨ। ਤੋ ਬਾਬਾ ਜੀ ਦੀ ਵੀ ਹਾਜ਼ਰੀ ਪ੍ਰਵਾਨ ਕਰਨੀ। ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਆਪ ਨਹੀਂ ਆ ਸਕੇ, ਉਹਨਾਂ ਦੇ ਸਿੰਘ ਆਏ ਹੋਏ ਹਨ। ਸੋ ਆਓ gurbani kirtan ਦੇ ਨਾਲ ਜੁੜੀਏ ਜੀ।
ਵਾਹਿਗੁਰੂ ਵਾਹਿਗੁਰੂ ਜੀ। ਸ਼੍ਰੀ ਵਾਹਿਗੁਰੂ ਜੀ। ਕਿਆ ਗੁਣ ਤੇਰੇ ਸਾਰ ਸਮਾਲੈ, ਮੋਹ ਨਿਰਗੁਣ ਕੇ ਦਾਤਾਰੇ। ਬੈ ਖਰੀਦ ਕਿਆ ਕਰੇ ਚਤੁਰਾਈ, ਇਹ ਜੀਉ ਪਿੰਡ ਸਭ ਥਾਰੇ। ਇਹ ਜੀਉ ਪਿੰਡ ਸਭ ਥਾਰੇ। ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਆਲਾਵੰਤੀ ਇਹ ਬ੍ਰਹਮ ਜੋ ਹੈ, ਆਲਾਵੰਤੀ ਇਹ ਬ੍ਰਹਮ ਜੋ ਹੈ, ਮੁਝ ਊਪਰ ਸਭ ਕੋ ਪਿਲਾ, ਮੁਝ ਊਪਰ ਸਭ ਕੋ ਪਿਲਾ। ਸੂਦ ਸੂਦ ਕਰ ਮਾਰ ਉਠਾਇਆ, ਸੂਦ ਸੂਦ ਕਰ ਮਾਰ ਉਠਾਇਆ, ਕਹਾਂ ਕਰੋ ਬਾਪ ਬੀਤਲਾ, ਕਹਾਂ ਕਰੋ ਬਾਪ ਬੀਤਲਾ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਮੁਏ ਹੋਏ ਜੋ ਮੁਕਤ ਦੇ ਹੋਗੇ, ਮੁਏ ਹੋਏ ਜੋ ਮੁਕਤ ਦੇ ਹੋਗੇ, ਮੁਕਤ ਨਾ ਜਾਣੈ ਕੋਇਲਾ, ਮੁਕਤ ਨਾ ਜਾਣੈ ਕੋਇਲਾ। ਏ ਪੰਡਿਆ ਮੋਕੋ ਟੇਢ ਕਹਿਤ, ਏ ਪੰਡਿਆ ਮੋਕੋ ਟੇਢ ਕਹਿਤ, ਤੇਰੀ ਪੈਜ ਪਛੋੜੀ ਹੋਇਲਾ, ਤੇਰੀ ਪੈਜ ਪਿਛਾੜੀ ਹੋਇਲਾ ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਤੂੰ ਜੋ ਦਇਆਲ ਕਿਰਪਾਲ ਕਹੀਅਤ ਹੈ, ਤੂੰ ਜੋ।
ਬੋਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਵਾਮੀ ਜਗਤਗੀਰ ਮਹਾਰਾਜ ਕੀ ਜੈ। ਸਵਾਮੀ ਗੁਰਦੇਵ ਗਿਰ ਮਹਾਰਾਜ ਕੀ ਜੈ। ਜੈ ਗੁਰੂਦੇਵ, ਜੈ ਗੁਰੂ ਰਵਿਦਾਸ ਜੀ। ਦਰਸ਼ਨ ਦੀਜੈ, ਦਰਸ਼ਨ ਦੀਜੈ, ਦਰਸ਼ਨ ਦੀਜੈ, ਵਿਲੰਬ ਨਾ ਕੀਜੈ। ਦਰਸ਼ਨ ਦੀਜੈ, ਦਰਸ਼ਨ ਦੀਜੈ, ਦਰਸ਼ਨ ਦੀਜੈ, ਵਿਲੰਬ ਨਾ ਕੀਜੈ।
ਦਰਸ਼ਨ ਦੀਜੈ, ਦਰਸ਼ਨ ਦੀਜੈ, ਦਰਸ਼ਨ ਦੀਜੈ, ਬਿਲੰਬ ਨ ਕੀਜੈ। ਦਰਸ਼ਨ ਦੀਜੈ, ਦਰਸ਼ਨ ਦੀਜੈ, ਦਰਸ਼ਨ ਦੀਜੈ, ਬਿਲੰਬ ਨਾ ਕੀਜੈ।
ਦਰਸ਼ਨ ਤੋਰਾ ਜੀਵਨ ਮੋਰਾ।
ਦਰਸ਼ਨ ਤੋਰਾ ਜੀਵਨ ਮੋਰਾ।
ਬਿਨ ਦਰਸ਼ਨ ਕਿਉ ਜੀਵੇ ਚਕੋਰਾ।
ਬਿਨ ਦਰਸ਼ਨ ਕਿਉ ਜੀਵੇ ਚਕੋਰਾ।
ਦਰਸ਼ਨ ਦੀਜੈ, ਦਰਸ਼ਨ ਦੀਜੈ, ਦਰਸ਼ਨ ਦੀਜੈ, ਵਿਲੰਬ ਨਾ ਕੀਜੈ।
ਦਰਸ਼ਨ ਦੀਜੈ, ਦਰਸ਼ਨ ਦੀਜੈ, ਦਰਸ਼ਨ ਦੀਜੈ, ਬਿਲੰਬ ਨਾ ਕੀਜੈ।
ਮਾਧੋ ਸਤਿਗੁਰੂ ਸਭ ਜਗ ਚੇਲਾ।
ਮਾਧੋ ਸਤਿਗੁਰੂ ਸਭ ਜਗ ਚੇਲਾ।
ਅਬ ਕੇ ਵਿਛੜੇ ਮਿਲਨ ਦੁਹੇਲਾ।
ਅਬ ਕੇ ਵਿਛੜੇ ਮਿਲਨ ਦੁਹੇਲਾ।
ਦਰਸ਼ਨ ਦੀਜੈ, ਦਰਸ਼ਨ ਦੀਜੈ, ਦਰਸ਼ਨ ਦੀਜੈ, ਵਿਲੰਬ ਨਾ ਕੀਜੈ।
ਦਰਸ਼ਨ ਦੀਜੈ, ਦਰਸ਼ਨ ਦੀਜੈ, ਦਰਸ਼ਨ ਦੀਜੈ, ਬਿਲੰਬ ਨ ਕੀਜੈ।
ਤਨ ਜੋਵਨ ਕੀ ਝੂਠੀ ਆਸਾ।
ਧਨ ਜੋਬਨ ਕੀ ਝੂਠੀ ਆਸਾ।
ਸਤ ਸਤ ਪਾਖੇ ਜਨ ਰਵਿਦਾਸਾ।
ਸਤ ਸਤ ਪਾਖੈ।